ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਗਰੁੱਪ ਵੱਲੋਂ ਸੋਮਵਾਰ ਨੂੰ 12 ਜ਼ਿਲ੍ਹਿਆਂ ਦੇ ਪ੍ਰਧਾਨਾਂ ਤੇ ਉਹਨਾਂ ਦੇ ਹਮਾਇਤੀਆਂ ਵੱਲੋਂ ਮੋਗਾ ਵਿਖੇ ਇੱਕ ਮੀਟਿੰਗ ਬੁਲਾਈ ਗਈ, ਜਿਸ ਵਿੱਚ ਪਿਛਲੇ 25 ਸਾਲਾਂ ਤੋਂ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ Ajmer Singh Lakhowal ਨੂੰ ਪਾਰਟੀ ਵਿੱਚੋਂ ਬਾਹਰ ਕਰ ਦਿੱਤਾ ਗਿਆ ਅਤੇ ਉਹਨਾਂ ਦੀ ਥਾਂ ਉੱਤੇ ਹਰਮੀਤ ਸਿੰਘ ਕਾਦੀਆਂ ਨੂੰ ਨਵਾਂ ਪ੍ਰਧਾਨ ਬਣਾਇਆ ਗਿਆ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਸ਼ਿਰਕਤ ਕੀਤੀ। Ajmer Singh Lakhowal ਤੇ ਦੋਸ਼ ਲੱਗੇ ਹਨ ਕਿ ਉਹ ਅਕਾਲੀ ਦਲ ਨੂੰ ਸਪੋਰਟ ਕਰਦੇ ਸਨ, ਜੋ ਕਿ ਯੂਨੀਅਨ ਨੂੰ ਪਸੰਦ ਨਹੀਂ ਸੀ, ਜਿਸ ਦੇ ਚੱਲਦਿਆਂ ਉਹਨਾਂ ਨੂੰ ਇੱਕ ਅਹਿਮ ਫੈਸਲਾ ਲੈਂਦੇ ਹੋਇਆਂ ਪ੍ਰਧਾਨ ਦੇ ਅਹੁਦੇ ਤੋਂ ਮੁਕਤ ਕਰ ਦਿੱਤਾ ਗਿਆ।
ਜਿਹੜੀ ਸਾਡੀ ਸਟੇਟ ਬਾਡੀ ਆ ਤੇ ਜਿਹੜੇ ਆਪਣੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੇ ਇਹ ਫੈਸਲਾ ਲਿੱਤਾ ਤੇ ਅਸੀਂ ਆਪਣੀ ਇੱਕ ਗੁਜ਼ਾਰਿਸ਼ ਕੀਤੀ ਸੀ ਉਹਨਾਂ ਨੂੰ ਪਹਿਲਾਂ ਤਾਂ ਬਾਈ ਮੀਟਿੰਗਾਂ, ਬਾਈ ਫਿਰ ਪ੍ਰੈਸ, ਵੀ ਅਸੀਂ ਐਤਕੀ ਕੋਈ ਪ੍ਰੈਸ਼ਰ ਗਰੁੱਪ ਬਣਾਉਣਾ ਚਾਹੁੰਦੇ ਆ, ਵੀ ਇਹ ਸਿਆਸੀ ਤੌਰ ਤੇ ਕਿਸੇ ਦੀ ਮਦਦ ਨਹੀਂ ਕਰਨਾ ਚਾਹੁੰਦੇ। ਤੇ ਅਸੀਂ ਕੁਝ ਪਾਰਟੀ ਦਾ ਨਾਂ ਲਿਆ ਵੀ ਇਸ ਪਾਰਟੀ ਤੋਂ ਇਲਾਵਾ ਕਿਸੇ ਹੋਰ ਦਾ ਫੈਸਲਾ ਲਓ ਜਾਂ ਜਿਹੜੇ ਖੁੱਲ੍ਹੇ ਛੱਡ ਦਿਓ। ਉਹਨਾਂ ਨੂੰ ਉਹ ਵਿਚਾਰ ਨਹੀਂ ਠੀਕ ਲੱਗੇ, ਤਾਂ ਉਹ ਪ੍ਰਧਾਨ ਜਿਹੜੇ ਸੀ ਬਾਕੀ ਦੇ, ਉਹਨਾਂ ਨੂੰ ਵੀ ਵਿਚਾਰ ਨਹੀਂ ਠੀਕ ਲੱਗੇ, ਤਾਂ ਉਹਨਾਂ ਨੇ ਉਹ ਆਪਣਾ ਪ੍ਰੋਡਕਟ ਕੀਤਾ ਤੇ ਉਹਨਾਂ ਨੇ ਕੱਲ੍ਹ ਕਿਤੇ ਪ੍ਰੈਸ ਕਾਨਫਰੰਸ ਕਰਕੇ ਸਾਨੂੰ ਚਾਰਾਂ ਨੂੰ, ਇੱਕ ਸਾਡੇ ਜ਼ਿਲ੍ਹੇ ਪ੍ਰਧਾਨ ਨੂੰ, ਮੈਨੂੰ ਤੇ ਚਾਰਾਂ ਨੂੰ ਕੱਢਤਾ। ਉਸ ਤੋਂ ਬਾਅਦ ਜਿਹੜੀ ਸਾਡੀ ਬਾਡੀ ਸੀਗੀ, ਪੰਜਾਬ ਬਾਡੀ ਤੇ ਜ਼ਿਲ੍ਹੇ ਪ੍ਰਧਾਨ, ਉਹਨਾਂ ਨੇ ਅੱਜ ਨਵੀਂ ਬਾਡੀ ਆਪਣੀ ਬਣਾ ਲਈ। ਇਹਦਾ ਟਾਈਮ ਵੀ ਸੀਗਾ, ਚੋਣ ਵੀ ਹੋਣ ਵਾਲੀ ਸੀ।
ਸਰ, ਅਸੀਂ ਇਹ ਫੈਸਲਾ ਲਿਆ ਕਿ ਲਗਾਤਾਰ 25 ਸਾਲਾਂ ਤੋਂ ਸਾਡੇ ਜਿਹੜੇ ਭਾਰਤੀ ਕਿਸਾਨ ਯੂਨੀਅਨ ਦੇ ਸਰਦਾਰ Ajmer Singh ji Lakhowal Punjab ਦੇ ਪ੍ਰਧਾਨ ਤੁਰੇ ਆਉਂਦੇ ਸੀ, ਪਰੰਤੂ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਜਾਂ ਕਿਸਾਨਾਂ ਦੀਆਂ ਜਿਹੜੀਆਂ ਦੁੱਖ ਤਕਲੀਫਾਂ, ਉਹਨੂੰ ਸੁਣਨ ਦੀ ਬਜਾਏ ਉਹ ਇੱਕ ਸਿਆਸੀ ਪ੍ਰੈਸ਼ਰ ਥੱਲੇ ਆ ਕੇ ਉਹਨਾਂ ਨੇ ਕਿਸਾਨੀ ਮੰਗਾਂ ਨੂੰ ਤਿਲੰਜਲਾਂ ਦੇ ਦਿੱਤੀ। ਔਰ ਇੱਕ ਸਭ ਤੋਂ ਵੱਡੀ ਜਿਹੜੀ ਸਖਤ ਗੱਲ ਹੈ ਕਿ ਉਹ ਇੱਕ ਡਿਕਟੇਟਰਸ਼ਿਪ ਦਾ ਵਾਂਗੂ ਵਰਤਾਅ ਕਰਨ ਲੱਗ ਪਏ, ਜਿਹੜੀ ਗੱਲ ਕਹਿਤੀ ਲਾਗੂ ਕਰਤੀ। ਇਸ ਵਾਰ ਵੀ ਉਹਨਾਂ ਨੇ 2017 ਦੇ ਇਲੈਕਸ਼ਨ ਦੇ ਵਿੱਚ ਕਿਸੇ ਜ਼ਿਲ੍ਹੇ ਤੋਂ ਪੁੱਛਿਆ ਨਹੀਂ ਗਿਆ ਕੋਈ, ਉਹਨਾਂ ਨੇ ਸਾਰਾ ਬਲਾਕਾਂ ਤੋਂ ਹੋਰ ਫੈਸਲਾ ਨਹੀਂ ਲਿਆ। ਆਪਣੇ ਤੌਰ ਤੇ ਇੱਕ ਮਹੇਸ਼ਰੀ ਭੁਪਿੰਦਰ ਸਿੰਘ ਉਹਦੇ ਨਾਲ ਉਹਦੇ ਘਰ ਬੁਲਾ ਕੇ ਜਾਂ ਉਹਦੇ ਦੋ ਚਾਰ ਬੰਦਿਆਂ ਨੇ ਕਰਕੇ ਤੇ ਫੈਸਲਾ ਲੈ ਲਿਆ ਕਿ ਅਕਾਲੀ ਦਲ ਦੀ ਮਦਦ ਕੀਤੀ ਜਾਊਗੀ।